Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣਾ। ਤਾਂ ਅੱਜ ਨਾ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ, ਕਿਉਂਕਿ ਕੱਲ੍ਹ ਮੰਮੀ ਘਰੇ ਗਈ ਸੀ ਨਾ, ਉੱਥੇ ਆ ਕੇ ਥੱਕ ਗਈ ਹਾਂ ਬਹੁਤ ਜ਼ਿਆਦਾ। ਤੇ ਅੱਜ ਮੈਂ ਆਰਾਮ ਕੀਤਾ ਸੀ, ਹਾਲੇ ਵੀ ਥੋੜ੍ਹੀ ਥੋੜ੍ਹੀ ਥਕਾਵਟ ਹੈਗੀ ਆ। ਮੈਂ ਦਾਲ ਚੌਲ ਹੀ ਬਣਾਉਣਾ ਅੱਜ। ਦਾਲ ਚੌਲ ਫਟਾਫਟ ਬਣਾ ਕੇ ਇਹਨਾਂ ਨੂੰ ਰੱਖ ਦੇਣਾ। ਕੱਪੜੇ ਪਏ ਆ ਹਾਲੇ, ਥੋੜ੍ਹੇ ਧੋ ਲਏ ਸੀ, ਥੋੜ੍ਹੇ ਹੋਰ ਪਏ ਆ, ਉਹ ਵੀ ਧੋਣੇ ਆ ਹਾਲੇ। ਤੇ ਮੈਂ ਹੁਣ ਦਾਲ ਬਣਾਉਣ ਲੱਗੀ ਸੀ, ਦਿਖਾਉਂਦੀ ਹਾਂ। ਆਹ ਦੇਖੋ, ਦਾਲ ਪਈ ਆ ਮੂੰਗੀ ਮਸਰੀ ਦੀ। ਅੱਜ ਆਪਾਂ ਦਾਲ ਬਣਾਵਾਂਗੇ। ਕੁੱਕਰ ਧੋ ਕੇ ਦਾਲ ਬਣਾ ਲੈਂਦੇ ਆ। ਤੇ ਤਾਂ ਆਂਦੇ ਆ ਡੈਡੀ। ਆ ਭਿੰਡੀ ਲਿੱਤੀ ਸੀ, ਭਿੰਡੀਆਂ ਕੱਲ੍ਹ ਬਣਾਉਂਗੇ, ਅੱਜ ਦਾਲ ਚੌਲ ਹੀ ਬਣਾ ਲੈਂਦੇ ਆ ਆਪਾਂ। ਦਾਲ ਚੌਲ ਬਣਾਉਣ ਤੋਂ ਬਾਅਦ ਬਸ ਥੋੜ੍ਹਾ ਜਿਹਾ ਆਰਾਮ ਮਿਲ ਜਾਊ। ਅੱਜ ਮੌਸਮ ਤਾਂ ਅੱਛਾ ਹੈ ਬਾਹਰ, ਠੀਕ ਠਾਕ ਹੀ ਹੈ। ਤਾਂ ਅੱਜ ਗਰਮੀ ਵੈਸੇ ਜ਼ਿਆਦਾ ਸੀ ਸਵੇਰੇ, ਹੁਣ ਥੋੜ੍ਹਾ ਜਿਹਾ ਧੁੱਪ ਘੱਟ ਗਈ ਨਾ, ਤਾਂ ਇੰਨੀ ਗਰਮੀ ਨਹੀਂ ਲੱਗ ਰਹੀ, ਤਾਂ ਗਰਮੀ ਬਹੁਤ ਸੀ, ਬਹੁਤ ਜ਼ਿਆਦਾ ਗਰਮੀ ਸੀ। ਆ ਦੇਖੋ, ਸਾਰੇ ਕੱਪੜੇ ਪਏ ਹਾਲੇ ਸੁੱਕੇ ਵੀ ਨਹੀਂ, ਹਾਲੇ ਥੋੜ੍ਹੀ ਹੋਰ ਪਈ, ਉਹ ਵੀ ਧੋਣੇ ਆ। ਉਹ ਧੋਊਂਗੀ ਹੁਣ ਥੋੜ੍ਹੀ ਰੁਕ ਕੇ, ਘੰਟਾ ਡੇਢ ਘੰਟਾ। ਸਾਡੀ ਦਾਲ ਬਣ ਚੁੱਕੀ ਹੈ, ਹੁਣ ਮੈਂ ਚੌਲ ਬਣਾ ਦਿੰਦੀ। ਉਸ ਤੋਂ ਬਾਅਦ ਮੈਂ ਕੱਪੜੇ ਧੋਊਂਗੀ, ਮੈਨੂੰ ਟਾਈਮ ਲੱਗ ਜਾਣਾ ਥੋੜ੍ਹਾ ਜਿਹਾ, ਤਾਂ ਮੈਂ ਕੱਪੜੇ ਧੋਣ ਲੱਗੀ ਹਾਂ। ਉਸ ਤੋਂ ਬਾਅਦ ਆਪਾਂ ਮੱਥਾ ਵੈਸੇ ਦੇਖ ਲਓ। ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ, ਸੋਵਾਂਗੇ ਹੋਰ ਕੀ। ਹੌਲੇ ਹੌਲੇ ਕੰਮ ਕਰ ਲੈਂਦੇ ਹਾਂ। ਕਿਤੇ ਚੱਲ ਜਾਓ ਇੱਕ ਦਿਨ ਤਾਂ ਬੱਸ ਹੀ ਹੋ ਜਾਂਦੀ, ਤਬੀਅਤ ਹੀ ਖਰਾਬ ਹੋ ਜਾਂਦੀ ਹੈ, ਇੱਕ ਦਿਨ ਚੱਲ ਜਾਓ ਕਿਤੇ। ਇਹ ਡੈਡੀ ਦੀ ਚਾਹ, ਡੈਡੀ ਆਉਣ ਵਾਲੇ ਆ। ਦੇਖੋ ਦੁੱਧ ਆ, ਬਿਸਕੁਟ ਪਿਆ, ਚਾਹ ਬਣ ਰਹੀ, ਆਪਾਂ ਫਟਾਫਟ ਉਹਨਾਂ ਨੂੰ ਚਾਹ ਬਣਾ ਕੇ ਦੇ ਦਿੰਦੇ ਹਾਂ, ਉਹ ਪੀ ਲੈਣਗੇ। ਉਸ ਤੋਂ ਬਾਅਦ ਮੈਂ ਦੇਖਦੀ ਹਾਂ, ਹਸਬੈਂਡ ਆਉਣ ਵਾਲੇ, ਉਹਨਾਂ ਦੇ ਕੱਪੜੇ ਵੀ ਧੋਣੇ ਆ। ਮੈਂ ਵੀ ਚਾਹ ਚੂਹ ਪੀ ਲਈ ਆ, ਡੈਡੀ ਨੇ ਵੀ ਪੀ ਲਿਆ, ਹਾਲੇ ਤੱਕ ਆਏ ਨਹੀਂ। 6:15 ਹੋ ਗਏ, ਦੇਖਦੇ ਥੋੜ੍ਹੇ 10-15 ਮਿੰਟ ਹੋਰ ਆ ਜਾਣਗੇ ਉਦੋਂ ਤੱਕ। ਲਾਈਟ ਔਨ ਕਰਦਾਂ, ਅੰਧੇਰਾ ਹੋ ਗਿਆ ਅੰਦਰ ਕਮਰੇ 'ਚ, ਆ ਦੇਖ, ਅੰਧੇਰਾ ਹੋ ਗਿਆ। ਲਾਈਟ ਜਲਾਤੀ ਆ, ਥੋੜ੍ਹਾ ਸਹੀ ਹੋ ਗਿਆ ਹੁਣ ਤਾਂ, ਨਹੀਂ ਤਾਂ ਪਹਿਲਾਂ ਅੰਧੇਰਾ ਸੀਗਾ। ਮੇਰੇ ਹਸਬੈਂਡ ਆ ਚੁੱਕੇ ਆ ਕੰਮ ਤੋਂ, ਉਹ ਦੇਖੋ ਮੋਟਰਸਾਈਕਲ ਖੜੀ ਕਰ ਰਹੇ, ਉਹ ਆ ਚੁੱਕੇ ਆ ਕੰਮ ਤੋਂ। ਫਿਰ ਉਹਨਾਂ ਨੂੰ ਪਾਣੀ ਪੂਣੀ ਦੇ ਕੇ ਆਪਾਂ ਫਿਰ ਚਾਹ ਬਣਾਵਾਂਗੇ ਦੁਬਾਰਾ ਤੋਂ। ਦੁਬਾਰਾ ਤੋਂ ਮੈਂ ਚਾਹ ਪੀਊਂਗੀ। ਚਾਹ ਪੀ ਪੀ ਕੇ ਬੁਰਾ ਹਾਲ ਹੋ ਗਿਆ ਸਾਡਾ। ਗਾਇਸ, ਦੇਖਿਓ ਨਹੀਂ ਆਣਾ ਨੇ, ਆ ਦੇਖੋ, ਕੰਮ ਤੋਂ ਆ ਚੁੱਕੇ ਨੇ। ਹਾਂ, ਸ਼ਕਲ ਦੇਖੋ, ਪਾਣੀ ਦੇ ਦਾਂ। Hello, hello, hello.
ਹਾਂ।
ਹਾਂ, ਬੋਲੋ। ਗਾਇਸ, ਆ ਦੇਖੋ, ਚਾਹ ਬਣ ਗਈ ਹੈ ਸਾਡੀ।
ਕਿੱਥੇ ਰੱਖਾ ਹੈ?
ਚਾਹ ਹੈ, ਇਹ ਚਾਹ ਹੈ।
ਇਹਨੂੰ ਕਿੱਥੇ ਰੱਖਾ?
ਆ ਚਾਵਲ ਚੁੜ ਗਏ ਆ, ਚਾਵਲ ਚੁਵਲ ਚੁੜ ਗਏ, ਹੁਣ ਬੰਦ ਖਾਣ ਲੱਗੇ ਆ ਆਪਾਂ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਬਾਏ ਬਾਏ, ਮਿਲਦੇ ਹਾਂ ਨੈਕਸਟ ਵਲੌਗ 'ਚ।
ਸਹੀ ਹੈ।